ਰੈਡੀ। ਕੀ ਤੁਸੀਂ ਕਦੀ ਰਿਕਾਰਡ ਕੀਤੀ ਹੋਈ ਆਵਾਜ਼ ਸੁਣੀ ਹੈ? ਕੀ ਉਹ ਤੁਹਾਨੂੰ ਚੰਗੀ ਲੱਗੀ? ਲੋਕ ਤੁਹਾਡੇ ਪਹਿਰਾਵੇ, ਅਦਾਵਾਂ ਅਤੇ ਉੱਠਣ-ਬੈਠਣ ਦੇ ਢੰਗ ਦੇ ਨਾਲ-ਨਾਲ ਆਪਦੇ ਬੋਲਣ ਤੋਂ ਵੀ ਪ੍ਰਭਾਵਿਤ ਹੁੰਦੇ ਹਨ। ਜਦੋਂ ਤੁਸੀਂ ਕਿਸੇ ਬੱਚੇ ਨਾਲ ਗੱਲ ਕਰ ਰਹੇ ਹੋ ਤਦ ਕੀ ਤੁਹਾਡਾ ਸੁਰ ਖੁਦ ਤੇਜ਼ ਹੋ ਜਾਂਦਾ, ਜਿਵੇਂ "ਓਏ ਮਨੂ, ਇੱਥੇ ਆ"? ਦੂਜੇ ਪਾਸੇ ਕਿਸੇ ਵੱਡੇ ਆਦਮੀ ਨਾਲ ਬੋਲਣ ਵੇਲੇ ਸੁਰ ਗੰਭੀਰ ਹੋ ਜਾਂਦਾ ਹੈ, ਜਿਵੇਂ "ਭਰਾ ਜੀ, ਜ਼ਰਾ ਇੱਥੇ ਆਓ"। ਸੁਰਾਂ ਦੇ ਵਿੱਚ ਫ਼ਰਕ ਦਾ ਸਮਝਦਾਰੀ ਨਾਲ ਪ੍ਰਯੋਗ ਕਰਕੇ ਬਾਣੀ ਨੂੰ ਰੋਚਕ ਅਤੇ ਅਸਰਦਾਰ ਬਣਾਇਆ ਜਾ ਸਕਦਾ ਹੈ। ਗਲਤ ਬੋਲਣ ਨਾਲ ਗੱਲ ਦਾ ਮਤਲਬ ਬਦਲ ਜਾਂਦਾ ਹੈ। ਉਦਾਹਰਨ ਦੇ ਤੌਰ ਉੱਤੇ ਵੇਖੋ। ਮੈਨੂੰ ਆਪਣੇ ਘਰ ਬੁਲਾਉਣ ਲਈ ਧੰਨਵਾਦ। ਸੁਰ ਦੀ ਬਦਲੀ ਨਾਲ ਇਹੀ ਵਾਕ ਪੰਜਾਂ ਭਾਵਾਂ ਵਿੱਚ ਕਿਹਾ ਜਾ ਸਕਦਾ ਹੈ। ਸ਼ੁੱਧ ਹਿਰਦੇ ਨਾਲ ਬੋਲ ਕੇ, ਵਿਅੰਗ ਭਰਿਆ ਤਾਅਨਾ ਮਾਰਦੇ ਹੋਏ, ਹੈਰਾਨੀ ਨਾਲ, ਗੁੱਸੇ ਨਾਲ ਅਤੇ ਬਹੁਤ ਸ਼ੁਕਰਗੁਜ਼ਾਰੀ ਨਾਲ। ਉਚਾਰਨ ਦੇ ਮਾਮਲੇ ਵਿੱਚ ਜ਼ਿਆਦਾਤਰ ਲੋਕਾਂ ਦੀ ਪਹਿਲੀ ਸਮੱਸਿਆ ਇਹ ਹੁੰਦੀ ਕਿ ਸੁਰਾਂ ਵਿੱਚ ਬਹੁਤ ਘੱਟ ਤਬਦੀਲੀ ਲਿਆਉਂਦੇ ਹਨ। ਇਸ ਨਾਲ ਉਹਨਾਂ ਦਾ ਬੋਲਣਾ ਬੋਰ ਜਿਹਾ ਲੱਗਣ ਲੱਗਦਾ ਹੈ। ਆਓ ਉਚਾਰਨ ਬਦਲਣ ਦੀਆਂ ਬਰੀਕੀਆਂ ਨੂੰ ਸਮਝਣ ਦਾ ਯਤਨ ਕਰੀਏ। ਕਿਸੇ ਵਾਕ ਦੇ ਮੁੱਖ ਸ਼ਬਦਾਂ ਦੀਆਂ ਮਾਤਰਾਵਾਂ ਉੱਤੇ ਜ਼ੋਰ ਦੇਣ ਦਾ ਅਭਿਆਸ ਕਰੀਏ। ਚੁਣੋ ਕਿ ਕਿਹੜਾ ਸ਼ਬਦ ਜ਼ੋਰ ਨਾਲ ਕਿਹਾ ਰੈਡੀ ਜਾਵੇ। ਮਿਸਾਲ ਦੇ ਤੌਰ ਉੱਤੇ ਜੇ ਕਿਹਾ ਜਾਵੇ, "ਇਹ ਪੁਸਤਕ ਮੇਰੀ ਹੈ।" ਪਹਿਲਾਂ "ਇਹ" ਸ਼ਬਦ ਉੱਤੇ ਜ਼ੋਰ ਪਾਓ, ਫਿਰ "ਮੇਰੀ" ਉੱਤੇ ਅਤੇ ਅੰਤ ਵਿੱਚ "ਹੈ" ਉੱਤੇ। ਤੁਹਾਨੂੰ ਮਹਿਸੂਸ ਹੋਵੇਗਾ ਕਿ ਹਰ ਵਾਰ ਵਾਕ ਦਾ ਅਸਰ ਭਿੰਨ ਹੋ ਜਾਂਦਾ ਹੈ। ਉੱਥੇ ਹੀ "ਮੇਰੀ" ਉੱਤੇ ਜ਼ੋਰ ਪਾਉਣਾ ਬੱਚਿਆਂ ਵਰਗਾ ਨਜ਼ਰ ਆਉਂਦਾ ਹੈ ਡੰਡੀ। ਪੁਸਤਕ ਜਾਂ ਹੈ ਸ਼ਬਦ ਉੱਤੇ ਜ਼ੋਰ ਪਾਉਣ ਨਾਲ ਅਜੀਬ ਜਿਹੀ ਭੱਦੀ ਭਾਵਨਾ ਪੈਦਾ ਹੁੰਦੀ ਹੈ ਡੰਡੀ। ਇਸੇ ਤਰ੍ਹਾਂ ਹੋਰ ਵਾਕਾਂ ਦਾ ਅਭਿਆਸ ਕਰੋ ਅਤੇ ਆਪਣੀ ਰੋਜ਼ ਦੀ ਗੱਲਬਾਤ ਵਿੱਚ ਇਸ ਪ੍ਰਭਾਵ ਨੂੰ ਦਰਸਾਉਣ ਦੀ ਕੋਸ਼ਿਸ਼ ਕਰੋ ਡੰਡੀ। ਕੁਝ ਕਵਿਤਾਵਾਂ ਨੂੰ ਜ਼ੋਰ ਨਾਲ ਪੜ੍ਹੋ ਡੰਡੀ। ਤੁਸੀਂ ਇੱਕ ਹੀ ਸੁਰ ਵਿੱਚ ਕਵਿਤਾਵਾਂ ਨੂੰ ਨਹੀਂ ਪੜ੍ਹ ਸਕਦੇ ਡੰਡੀ। ਬਾਣੀ ਵਿੱਚ ਆਪਣੇ ਆਪ ਉਤਾਰ-ਚੜ੍ਹਾਅ ਆ ਜਾਂਦਾ ਹੈ ਡੰਡੀ। ਲਹਿਜੇ ਵਿੱਚ ਵੀ ਬਦਲਾਅ ਆ ਜਾਂਦਾ ਹੈ ਡੰਡੀ। ਇਹੀ ਖੂਬਸੂਰਤੀ ਸਾਨੂੰ ਵਾਰਤਕ ਵਿੱਚ ਵੀ ਲਿਆਉਣੀ ਚਾਹੀਦੀ ਹੈ ਡੰਡੀ। ਪੜ੍ਹਦੇ ਵੇਲੇ ਪੂਰਨ ਵਿਰਾਮ ਉੱਤੇ ਇੱਕ ਸਕਿੰਟ ਰੁਕੋ, ਅਰਧ ਵਿਰਾਮ ਉੱਤੇ ਇੱਕ ਪਲ ਲਈ ਰੁਕੋ ਡੰਡੀ। ਵਿਰਾਮ ਜਾਂ ਅਰਧ ਵਿਰਾਮ ਉੱਤੇ ਰੁਕਣਾ ਆਪ ਦੇ ਬੋਲਣ ਦੀ ਸ਼ੈਲੀ ਨੂੰ ਪ੍ਰਭਾਵਸ਼ਾਲੀ ਬਣਾ ਸਕਦਾ ਹੈ ਡੰਡੀ। ਆਪਣਾ ਚਿਹਰਾ ਉੱਪਰ ਕਰਕੇ ਸੁਣਨ ਵਾਲਿਆਂ ਵੱਲ ਮੂੰਹ ਕਰਕੇ ਖਾਸ ਤਰੀਕੇ ਨਾਲ ਬੋਲਣ ਦੀ ਕੋਸ਼ਿਸ਼ ਕਰੋ ਡੰਡੀ। ਅਸੀਂ ਉਸ ਲੈਕਚਰਰ ਤੋਂ ਜਾਣੂ ਹਾਂ ਜਿਹੜੇ ਆਪਣਾ ਸਾਰਾ ਲੈਕਚਰ ਬਲੈਕਬੋਰਡ ਉੱਤੇ ਹੀ ਦੇ ਦਿੰਦਾ ਹੈ ਡੰਡੀ। ਕਿਸੇ ਮੀਟਿੰਗ ਵਿੱਚ ਆਪਣੀ ਬੋਲੀ ਆਪਣੇ ਕਲਮ ਨੂੰ ਹੀ ਦੇ ਦਿੰਦਾ ਹੈ ਡੰਡੀ। ਨਜ਼ਰਾਂ ਮਿਲਾ ਕੇ ਗੱਲ।